ਤੂੰ ਕੱਲੀ ਜਾ ਕੇ ਹੋਇਆ, ਮੇਰਾ ਨਹੀਂ ਲੱਗਣਾ ਟਾਈਮ ਮਿਸਤਰੀਆਂ ਲਾਗੋਂ। ਮੁੰਡੇ ਨੂੰ ਲੈ ਜਾ ਨਾਲ, ਨਹੀਂ ਜਾਣਾ ਕੱਲੀ ਨੇ।
ਚੱਲ ਫਿਰ ਇਦਾਂ ਹੀ ਕਰ ਲੈਨੀ ਆ, ਫਿਰ ਕਿਸੇ ਦਿਨ ਜਾਵਾਂਗੇ ਇਕੱਠੇ।
ਆ ਫੇਰ ਚੱਲ ਜਾਂਗੇ ਤੇ ਮੰਮੀ ਨੂੰ ਪੁੱਛ ਲੈਣਾ ਸੀ, ਪੁੱਛਿਆ ਵਾ?
ਹੁਣ ਦਾ ਰੋਟੀ ਪਾਣੀ ਮੰਮੀ ਮੈਂ ਸਾਰਾ ਕਰ ਦਿੱਤਾ ਵਾ ਤੇ ਸ਼ਾਮਾਂ ਨੂੰ ਮੈਂ ਆ ਤੇ ਜਾਣਾ ਵਾ, ਪਰ ਇਹ ਆ ਵੀ ਸ਼ਾਮਾਂ ਦੀ ਰੋਟੀ ਤੁਸੀਂ ਪਕਾ ਲਿਓ, ਮੁੜ ਕੇ ਮੇਰੇ ਕੋ ਨੀ ਗੀ ਆ ਕੇ ਪਕਾਈ ਜਾਣੀ।
ਜੇ ਤੇਰੇ ਕੋ ਨਹੀਂ ਪਕਾਈ ਜਾਣੀ ਤੇ ਮੇਰੇ ਕੋ ਪਕਾਈ ਜਾਣੀ ਆ। ਕਦੀ ਉਹਨਾਂ ਨੂੰ ਚਾਹ ਦੇ, ਕਦੀ ਉਹਨਾਂ ਨੂੰ ਪਾਣੀ ਦੇ, ਉਹਨਾਂ ਦੇ ਤਾਂ ਭਾਂਡੇ ਹੀ ਨਹੀਂ ਮਾਣ।
ਤੇ ਚੱਲ ਕੋਈ ਨਹੀਂ, ਫਿਰ ਕੀ ਜੇ ਇੱਕ ਦਿਨ ਕਰ ਲੋਗੇ ਤੇ, ਰੋਜ਼ ਮੈਂ ਹੀ ਕਰਦੀ ਆ।
ਨਹੀਂ, ਜਿੱਥੇ ਇੰਨਾ ਟਾਈਮ ਲੰਘਿਆ ਨਾ, ਉਹਨੂੰ ਕਹਿ 4 ਦਿਨ ਹੋਰ ਲੰਘਾ, ਮਿਸਤਰੀ ਹਟਣਗੇ ਤੇ ਚੱਲ ਜੀ ਫਿਰ।
ਇੱਕ ਤੇ ਆਹ ਸਿਆਪਾ ਨਹੀਂ ਮੁੱਕਦਾ, ਇਹ ਵੀ ਹੁਣ ਮੁਕਾ ਕੇ ਹੀ ਜਾਣਾ ਪੈਣਾ। ਪਰ ਏਦਾਂ ਨਾ ਕਰਾਂ, ਏਦਾਂ ਤੇ ਚੂੜੀਆਂ ਦਾ ਖਰਚਾ ਵੀ ਮੈਨੂੰ ਕਰਨਾ ਪੈਣਾ। ਮੈਂ ਉਹਨਾਂ ਨੂੰ ਫੋਨ ਕਰਕੇ ਕਹਿੰਨੀ ਆ ਕਿ ਜਿਹੜੀਆਂ ਚੂੜੀਆਂ ਵਾ ਨਾ, ਉਹ ਲੈ ਆਓ। ਏਦਾਂ ਹੀ ਕਰਦੀ ਆ।
ਹੁਣ ਸੂਟਾਂ ਜੋਗੇ ਸਾਡੇ ਕੋਲ ਨਾ ਹੋਣ ਤੇ ਕਿੱਥੋਂ ਦਈਏ?
ਹੁਣ ਮੈਨੂੰ ਤੇ ਨਹੀਂਗਾ ਪਤਾ ਹੈਗਾ ਇਸ ਗੱਲ ਦਾ।
ਆਹ ਰੋਟੀ ਖਾਣ ਦਾ ਵੀ ਮਜ਼ਾ ਮਾਰਤਾ।